ਬਿਲਕੁਲ ਜੇ ਅਸੀਂ ਸ਼ੁਰੂ ਤੋਂ ਮਲ ਗੱਲ ਕਰਦੇ ਆ ਤਾਂ ਇਹ ਸੁਪਨਾ ਸ਼ੁਭਦੀਪ ਦਾ ਹੀ ਸੀਗਾ ਕਿਉਂਕਿ ਉਸ ਇਹ ਖੇਤ ਖੇਤੇ ਲੱਗ ਰਹੀ ਸੀਗੀ ਤੇ ਅਸੀਂ ਇਹਨੂੰ ਵਿਹਲਾ ਕਰਾਉਣ ਲਈ ਵੀ ਪੰਚਾਇਤ ਨੇ ਕਾਫੀ ਸੰਘਰਸ਼ ਕਰਿਆ ਤਾਂ ਬੜੀ ਮੁਸ਼ਕਲ ਹੈ ਗਰਾਊਂਡ ਵਿਹਲਾ ਕਰਾਇਆ ਫਿਰ ਇਹ ਕਾਫੀ ਭਰਤ ਪਈ ਹੈ ਮਤਲਬ ਸ਼ੁਭਦੀਪ ਦਾ ਸੁਪਨਾ ਸੀ ਵੀ ਪਾਪਾ ਇਹਨੂੰ ਤਿਆਰ ਕਰੋ ਤੇ ਆਪਾਂ ਇੱਕ ਅੰਤਰਰਾਸ਼ਟਰੀ ਮੈਚ ਕਰਾਵਾਂਗੇ ਵੱਡੀਆਂ-ਵੱਡੀਆਂ ਕਲਬਾਂ ਦਾ ਤਾ ਉਹ ਇੱਕ ਵਿਸ਼ਵ ਪੱਤਰੀ ਟੂਰਨਾਮੈਂਟ ਕਰਾਉਣ ਦੀ ਵੀ ਸਕੀਮ ਸੀਗੀ ਪਰੰਤੂ ਜਦੋਂ ਤੋਂ ਸਾਡਾ ਮਤਲਬ ਸਮਾ ਸ਼ੁਰੂ ਹੋਇਆ ਕਰੋਨਾ ਆ ਗਿਆ 1.5-2 ਸਾਲ ਕਰੋਨਾ ਖਤਮ ਕਰ ਗਿਆ ਤਾਂ ਸਾਡੇ ਜਿਹੜੀ ਇਹਦੀ ਡਿਵੈਲਪਮੈਂਟ ਦਾ ਕੰਮ ਸੀਗਾ ਸਾਰਾ ਉਹ ਅਧੂਰਾ ਰਹਿ ਗਿਆ ਤੁਸੀਂ ਦੇਖੋ ਪੈਸੇ ਸਾਡੇ ਕੋਲੇ ਹਲੇ ਵੀ 4-5 ਲੱਖ ਰੱਗੇ ਬੈਲੈਂਸ ਤੇ ਹੈ ਪਰੰਤੂ ਸਾਡੀ ਛੱਤ ਜਿਹੜੀ ਇਹਦੀ ਸਟੇਡੀਅਮ ਦੀ 팬 ਵਾਲੀ ਬਾਕੀ ਥੀਏ ਤਾਂ ਅਸੀਂ ਹੁਣ ਕੋਸ਼ਿਸ਼ ਸਾਡੀ ਇਹੀ ਹੈ ਵੀ ਪੰਜਾਬ ਦਾ ਖਤਰਾ ਹੁੰਦਾ ਹੀ ਅਸੀਂ ਇਹਦਾ ਦੁਬਾਰਾ ਤੋਂ ਜੋ ਬਾਕੀ ਰਹਿਦਾ ਕੰਮ ਨੂੰ ਸਟਾਰਟ ਕਰਾਂਗੇ ਤਾਂ ਅਗਲੇ ਸਾਲ ਤੋਂ ਤੁਸੀਂ ਇੱਕ ਵਧੀਆ ਹੋਰ ਵੀ ਮਤਲਬ ਜਿਸ ਤਰ੍ਹਾਂ ਹੁਣ ਇਹਨਾਂ ਨੇ ਉਦਮ ਕੀਤਾ ਤੇ ਖੜਾ ਕੰਮ ਰੋਕਿਆ ਮੈਂ ਬੜਾ ਇਹਨਾਂ ਦਾ ਧੰਨਵਾਦ ਕਰਦਾ ਮੈਨੂੰ ਬੜਾ ਸਕੂਨ ਮਿਲਿਆ ਇੱਥੇ ਆ ਕੇ ਕਮਸੇ ਕਮ ਅਸੀਂ ਉਸ ਰਸਤੇ 'ਤੇ ਪਏ ਆ ਜਿਹੜਾ ਸੁਪਨਾ ਕਦੇ ਪੁੱਤ ਸੋਚ ਕੇ ਗਿਆ ਸੀ ਇੱਥੋਂ ਤਾਂ ਸਾਡੀ ਪੂਰੀ ਕੋਸ਼ਿਸ਼ ਹੈ ਵੀ ਅਸੀਂ ਵਧੀਆ-ਵਧੀਆ ਟੀਮਾਂ ਵਧੀਆ ਟੀਮ ਤਾਂ ਮੈਂ ਆਜਰਾ 38 ਬੇਟੇ ਇਹਨੂੰ ਮੰਨਦਾ ਕਿਉਂਕਿ ਅਸੀਂ ਬਚਪਨ ਨੂੰ ਸੇਧ ਦੇਣੀ ਹੈ ਅ ਵੈਸੇ ਵੀ ਸਾਡੀ ਮਾਂ ਖੇਡ ਕਬੱਡੀ ਆ ਇਹਦੇ ਉੱਤੇ ਕਾਫੀ ਜਿਹੜੇ ਮੈਂ ਕਹਾ ਵੀ ਕਾਲੇ ਬੱਦਲ ਆ ਜਿਹੜੇ ਉਹ ਮੰਡਰਾ ਰਹੇ ਨੇ ਅਸੀਂ ਉਹਨਾਂ ਨਜ਼ਰਾਂ ਤੋਂ ਵੀ ਇਹਨੂੰ ਬਚਾ ਕੇ ਰੱਖਣਾ ਔਰ ਅਸੀਂ ਆਪਣੇ ਬਚਪਨ ਨੂੰ ਆਪਣੀ ਜਵਾਨੀ ਨੂੰ ਸਹੀ ਦਿਸ਼ਾ ਦੇਣੀ ਆ ਤਾਂ ਮੇਰੇ ਖਿਆਲ ਫਿਰ ਉਹਦੇ ਲਈ ਗਰਾਊਂਡ ਵਰਗੀ ਲਾਂਚਿੰਗ ਪੈਡ ਕੋਈ ਨਹੀਂ ਹੋ ਸਕਦੀ ਤਾਂ ਸਾਡੀਆਂ ਅਗਲੀਆਂ ਆਪਣੇ ਪੰਚਾਇਤ ਦੀਆਂ ਜਿਹੜੀਆਂ ਜੰਮੀਆ ਵੀ ਆਪੋਸ਼ਾ ਹੋਣਗੀਆਂ ਤਾਂ ਸਾਡੇ ਜੁਥ ਨੂੰ ਗਰਾਊਂਡ ਵਿੱਚ ਲੈ ਕੇ ਆਉਣ ਵੱਲ ਉਹਨਾਂ ਨੂੰ ਇੱਥੇ ਖੇਡਾਂ ਦੇ ਵਿੱਚ ਬਿਜ਼ੀ ਕਰਨਾ ਸਾਡੀ ਜਿਹੜੀ ਹੈ ਮੇਨ ਰਜੇਮਾ ਹੋਊਗਾ ਸਾਡਾ ਬਿਲਕੁਲ ਜੇ ਅਸੀਂ ਸ਼ੁਰੂ ਤੋਂ ਮਲ ਗੱਲ ਕਰਦੇ ਆ ਤਾਂ ਇਹ ਸੁਪਨਾ ਸ਼ੁਭਦੀਪ Rai ਸੀਗਾ ਕਿਉਂਕਿ ਉਸ ਸਮੇਂ ਦੇ ਉਤੋਂ ਜਿੱਤੇ ਜਿਹੜੀ ਜਗ੍ਹਾ ਤੇ ਆਪਾਂ ਬੈਠੇ ਆ ਇਹ ਖੇਖੇ ਤੇ ਲੱਗ ਰਹੀ ਸੀਗੀ ਤੇ ਅਸੀਂ ਇਹਨੂੰ ਵਿਲਾ ਕਰਾਉਣ ਲਈ ਵੀ ਪੰਚਾਇਤ ਨੇ ਕਾफी ਸੰਘਰਸ਼ ਕਰਿਆ ਕਾ ਬੜੀ ਮੁਸ਼ਕਲ ਹੈ ਗਰਾਊਂਡ ਵਿਹਲਾ ਕਰਾਇਆ ਫਿਰ ਇਹ ਕਾਫੀ ਭਰਤ ਪਈ ਹੈ ਮਤਲਬ ਸ਼ੁਭਦੀਪ ਦਾ ਸੁਪਨਾ ਸੀ ਵੀ ਪਾਪਾ ਇਹਨੂੰ ਤਿਆਰ ਕਰੋ ਤੇ ਆਪਾਂ ਇੱਕ ਅੰਤਰਰਾਸ਼ਟਰੀ ਮੈਚ ਕਰਾਵਾਂਗੇ ਵੱਡੀਆਂ-ਵੱਡੀਆਂ کلبਾਂ ਦਾ ਤਾਂ ਉਹ ਇੱਕ ਵਿਸ਼ਵ ਪੱਧਰੀ ਟੂਰਨਾਮੈਂਟ ਕਰਾਉਣ ਦੀ ਵੀ ਸਕੀਮ ਸੀਗੀ ਪਰੰਤੂ ਜਦੋਂ ਤੋਂ ਸਾਡਾ ਮਤਲਬ ਸਮਾਂ ਸ਼ੁਰੂ ਹੋਇਆ ਕਰੋਨਾ ਆ ਗਿਆ 1.5-2 ਸਾਲ ਕਰੋਨਾ ਖਤਮ ਕਰ ਗਿਆ ਤਾ ਸਾਡੇ ਜਿਹੜੀ ਇਹਦੀ ਡਿਵੈਲਪਮੈਂਟ ਦਾ ਕੰਮ ਸੀਗਾ ਸਾਰਾ ਉਹ ਅਧੂਰਾ ਰਹਿ ਗਿਆ ਤੁਸੀਂ ਦੇਖੋ ਪੈਸੇ ਸਾਡੇ ਕੋਲੇ ਹਲੇ ਵੀ 4-5 ਲੱਖ ਰੁਪਈਆ ਬੈਲੈਂਸ ਤੇ ਹੈ ਪਰੰਤੂ ਸਾਡੀ ਛੱਤ ਜਿਹੜੀ ਇਹਦੀ ਸਟੇਡੀਅਮ ਦੀ 팬 ਵਾਲੀ ਬਾਕੀ ਪਈ ਹੈ ਤਾਂ ਅਸੀਂ ਹੁਣ ਕੋਸ਼ਿਸ਼ ਸਾਡੀ ਇਹੀ ਹੈ ਵੀ ਜਿਉਂ ਜਾਬਤਾ ਖਤਮ ਹੁੰਦੇ ਹੀ ਅਸੀਂ ਇਹਦਾ ਦੁਬਾਰਾ ਤੋਂ ਜੋ ਬਾਕੀ ਰਹਿੰਦਾ ਕੰਮ ਨੂੰ ਸਟਾਰਟ ਕਰਾਂਗੇ ਤਾਂ ਅਗਲੇ ਸਾਲ ਤੋਂ ਤੁਸੀਂ ਇੱਕ ਵਧੀਆ ਹੋਰ ਵੀ ਮਰ ਜਿਸ ਤਰ੍ਹਾਂ ਹੁਣ ਇਹਨਾਂ ਨੇ ਉਤਮ ਕੀਤਾ ਤੇ ਖੜਾ ਕੰਮ ਰੋਕਿਆ ਮੈਂ ਬੜਾ ਇਹਨਾਂ ਦਾ ਧੰਨਵਾਦ ਕਰਦਾ ਮੈਨੂੰ ਬੜਾ ਸਕੂਨ ਮਿਲਿਆ ਇੱਥੇ ਆ ਕੇ ਕਮਸੇ ਕਮ ਅਸੀਂ ਉਸ ਰਸਤੇ 'ਤੇ ਪਹੁੰਚੇ ਹਾਂ ਜਿਹੜਾ ਸੁਪਨਾ ਕਦੇ ਬੁੱਤ ਸੋਚ ਕੇ ਗਿਆ ਸੀ ਇੱਥੋਂ ਤਾਂ ਸਾਡੀ ਪੂਰੀ ਕੋਸ਼ਿਸ਼ ਹੈ ਵੀ ਅਸੀਂ ਵਧੀਆ-ਵਧੀਆ ਟੀਮਾਂ ਵਧੀਆ ਟੀਮ ਤਾਂ ਮੈਂ ਆਜਾ 38 ਬੇਟੇ ਇਹਨੂੰ ਮੰਨਦਾ ਕਿਉਂਕਿ ਅਸੀਂ ਬਚਪਨ ਨੂੰ ਸੇਧ ਦੇਣੀ ਹੈ ਐ ਵੈਸੇ ਵੀ ਸਾਡੀ ਮਾਂ ਖੇਡ ਕਬੱਡੀ ਹੈ ਇਹਦੇ ਉੱਤੇ ਕਾਫੀ ਜਿਹੜੇ ਮੈਂ ਕਹਾ ਵੀ ਕਾਲੇ ਬੱਦਲ ਆ ਜਿਹੜੇ ਉਹ ਮੰਡਰਾ ਰਹੇ ਨੇ ਅਸੀਂ ਉਹਨਾਂ ਨਜ਼ਰਾਂ ਤੋਂ ਵੀ ਇਹਨੂੰ ਬਚਾ ਕੇ ਰੱਖਣਾ ਔਰ ਅਸੀਂ ਆਪਣੇ ਬਚਪਨ ਨੂੰ ਆਪਣੀ ਜਵਾਨੀ ਨੂੰ ਸਹੀ ਦਿਸ਼ਾ ਦੇਣੀ ਹੈ ਤਾਂ ਮੇਰੇ ਖਿਆਲ ਫਿਰ ਉਹਦੇ ਲਈ ਗਰਾਊਂਡ ਵਰਗੀ ਲਾਂਚਿੰਗ ਪੈਡ ਕੋਈ ਨਹੀਂ ਹੋ ਸਕਦੀ ਤਾਂ ਸਾਡੀਆਂ ਅਗਲੀਆਂ ਆਪਣੇ ਪੰਚਾਇਤ ਦੀਆਂ ਜਿਹੜੀਆਂ ਜੰਮੀਆ ਵੀ ਆਪੋਸ਼ਾ ਹੋਣਗੀਆਂ ਤਾਂ ਸਾਡੇ ਯੂਥ ਨੂੰ ਗਰਾਊਂਡ ਵਿੱਚ ਲੈ ਕੇ ਆਉਣ ਵੱਲ ਉਹਨਾਂ ਨੂੰ ਇੱਥੇ ਖੇਡਾਂ ਦੇ ਵਿੱਚ ਬਿਜ਼ੀ ਕਰਨਾ ਸਾਡੀ ਜਿਹੜੀ ਹੈ ਮੇਨ ਰਜੇਮਾ ਹੋਊਗਾ ਸਾਡਾ